ਸਿਕੰਦਰ ਦਾ ਬੱਚਾ ਹੈਗਾ lakshmi dairy farm ਦਾ।
ਠੀਕ ਠੀਕ ਹੈ।
ਕੱਟੀਆਂ ਆਪਣੇ ਕੋਲੇ ਘਰੇ ਖੜੀਆਂ, ਬਹੁਤ ਸੋਹਣੀਆਂ ਕੱਟੀਆਂ ਨੇ।
ਸਤਿ ਸ੍ਰੀ ਅਕਾਲ ਜੀ। ਤੇ ਕਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਹਿਣੀਵਾਲ ਤੇ ਜ਼ਿਲ੍ਹੇ ਮਾਨਸਾ ਤੋਂ ਬਣਾ ਰਹੇ ਹਾਂ। ਤੇ ਬਾਈ ਕੋਲ ਮਿੱਤਰੋ ਕੱਟਾ ਵਿਕਾਊ ਆ। ਤੇ ਕਿਹੜੇ ਆਂਦਾ, ਕਿਹੜੇ ਸੀ ਬੰਦਾ ਜੀ ਆਹ?
ਇਹ ਬਾਈ ਸਿਕੰਦਰ ਦਾ ਬੱਚਾ ਹੈਗਾ lakshmi dairy farm ਦਾ, ਤੇ ਇਹਦੀ ਮਾਤਾ ਦਾ ਰਿਕਾਰਡ ਅਠਾਰਾਂ ਪਲੱਸ ਆ, ਆਪਣੇ ਕੋਲੇ ਮਾਦਰ ਵੀ ਖੜੀ ਹੈ ਇਹਦੀ।
ਠੀਕ ਠੀਕ ਆ।
ਤੇ ਬਾਕੀ ਇਹਦੇ ਬੱਚੇ ਬਹੁਤ ਸੋਹਣੇ ਆਏ ਨੇ ਆਪਣੇ ਕੋਲੇ।
ਠੀਕ ਆ।
ਇਹਦੀਆਂ ਕੱਟੀਆਂ ਆਪਣੇ ਕੋਲੇ ਘਰੇ ਖੜੀਆਂ, ਬਹੁਤ ਸੋਹਣੀਆਂ ਕੱਟੀਆਂ ਨੇ।
ਠੀਕ ਆ। ਠੀਕ,
ਬਾਕੀ ਤੁਸੀਂ ਬੇਲ ਬੂਲ ਦਾ, ਟੈਸਟੀਕਲਾਂ ਦਾ, ਸਿੰਗਾਂ ਦਾ ਬਹੁਤ ਸਾਫ਼ ਕੱਟਾ ਹੈਗਾ।
ਚੈੱਕ ਕਰ ਲਓ ਮਿੱਤਰੋ, ਸਿੰਗਾਂ ਦਾ ਚੈੱਕ ਕਰ ਲਓ।
ਹਾਂ, ਸਿੰਗਾਂ ਦਾ, ਵਜਨ ਦਾ, ਟੈਸਟੀਕਲਾਂ ਦਾ ਬਹੁਤ ਸਾਫ਼ ਆ ਕੱਟਾ।
ਤੇ ਇਹਦੀ ਉਮਰ ਕਿੰਨੀ ਹੈ ਜੀ ਇਹਦੀ?
ਉਮਰ ਬਾਈ ਇਹ ਛੇ ਦੰਦ ਹੋ ਚੱਲਿਆ, ਸਾਢੇ ਤਿੰਨ ਤੋਂ ਉੱਪਰ ਹੈ, ਸਾਢੇ ਤਿੰਨ ਸਾਲਾਂ ਤੋਂ ਪਲੱਸ ਹੋ ਚੱਲਿਆ ਇਹ।
ਠੀਕ ਆ। ਠੀਕ ਆ।
ਹਾਂਜੀ, ਹਾਂ, ਇਹਦੇ ਸੇਲ ਆ ਜੀ।
ਤੇ ਸੇਲ ਆ? ਠੀਕ ਆ। ਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ।
ਆਪਣਾ ਫੋਨ ਨੰਬਰ ਹੈ ਛਿਆਸੀ ਨੌ ਸੌ ਛਿਆਨਵੇਂ ਜ਼ੀਰੋ ਇਕਾਹਠ ਅੱਸੀ ਚੁਰਾਨਵੇਂ ਇੱਕ ਸੌ ਇਕਹੱਤਰ ਜ਼ੀਰੋ ਇਕਿਆਸੀ ਚਾਲੀ, ਪਿੰਡ ਬਹਿਣੀ ਵਾਲ ਜੀ।
ਠੀਕ ਆ। ਤੇ ਪਿੰਡ ਆ ਬਹਿਣੀ ਵਾਲਾ ਤੇ ਜ਼ਿਲ੍ਹਾ ਹੈਗਾ ਮਾਨਸਾ। ਤੇ ਬਾਈ ਮੰਗਦੇ ਆ ਤੇ ਮਾਨ ਤਾਨ ਪੂਰਾ ਫੁੱਲ ਹੋ ਜਾਊਗਾ। ਤੇ ਸਿੰਗਾਂ ਦਾ ਚੈੱਕ ਕਰ ਲਓ। ਤੇ ਹਾਈਟ ਕਿੰਨੀ ਹੈ ਜੀ ਇਹਦੀ?
ਹਾਈਟ ਨਹੀਂ ਵੀਰੇ ਆਪਾਂ ਦੇਖੀ ਐਵੇਂ ਕਹਿ ਦਈਏ ਹਨਾ।
ਠੀਕ ਆ।
ਹਾਂ,
ਤੇ ਵਜਨ ਮਿੱਤਰੋ ਪੂਰਾ ਵਜਨ ਦਾ ਵਜਨ ਕਿੰਨਾ ਹੋ ਜੇ ਇਹਦਾ?
ਵਜਨ ਕੁਛ ਕਹਿ ਨਹੀਂ ਸਕਦੀ ਵੀ ਹੋ ਸਕ।
ਟੈਸਟੀਕਲਾਂ ਦਾ ਮਿੱਤਰੋ ਚੈੱਕ ਕਰ ਲਓ। ਤੇ ਇਹਦਾ ਰਿਜ਼ਲਟ ਕਿਵੇਂ ਆਇਆ ਬਾਈ?
ਰਿਜ਼ਲਟ ਬਹੁਤ ਸੋਹਣੀਆਂ ਕੱਟੀਆਂ ਬਾਈ ਆਪਣੇ ਕੋਲੇ ਅੰਦਰ ਖੜੀਆਂ ਨੇ, ਕੱਟੀਆਂ ਦਿਖਾ ਦਿੰਦੇ ਤੁਹਾਨੂੰ
ਮਿੱਤਰੋ ਬਾਈ ਕੱਟੀਆਂ ਦੇ ਵੀ ਆਪਾਂ ਸ਼ਾਰਟ ਵਿੱਚ ਲਾ ਦਾਂਗੇ ਤੇ ਚੈੱਕ ਕਰ ਲਓ। ਠੀਕ ਆ। ਤੇ ਫੋਨ ਨੰਬਰ ਇੱਕ ਵਾਰੀ ਫਿਰ ਬੋਲ ਦਿਓ ਜੀ।
ਹਾਂ, ਆਪਣਾ ਜੀ ਛਿਆਸੀ ਨੌ ਸੌ ਛਿਆਨਵੇਂ ਜ਼ੀਰੋ ਇਕਾਹਠ ਅੱਸੀ ਚੁਰਾਨਵੇਂ ਇੱਕ ਸੌ ਇਕਹੱਤਰ ਜ਼ੀਰੋ ਇਕਿਆਸੀ ਚਾਲੀ।
ਠੀਕ ਆ। ਠੀਕ ਆ। ਤੇ ਧੰਨਵਾਦ ਦੋਸਤੋ।